ਪਰਮਾਤਮਾ ਦਾ ਪਿਆਰ ਹੀ ਸੱਚਾ ਹੈ। ਪੂਜਨੀਕ ਗੁਰੂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਸੱਚਾ ਪਿਆਰ ਮੁਹੱਬਤ ਓਮ, ਹਰੀ, ਅੱਲਾ, ਵਾਹਿਗੁਰੂ, ਸਤਿਗੁਰ ਦਾ ਹੀ ਹੈ। ਮਾਲਕ ਦਾ ਸੱਚਾ ਪਿਆਰ ਇਨਸਾਨ ਨੂੰ ਦੋਵਾਂ ਜਹਾਨਾਂ 'ਚ ਖੁਸ਼ੀਆਂ ਨਾਲ ਮਾਲਾ ਮਾਲ ਰੱਖਦਾ ਹੈ। ਮਾਲਕ ਦਾ ਪਿਆਰ ਕਮਾਉਣਾ ਕੋਈ ਸੌਖਾ ਕੰਮ ਨਹੀਂ। ਕਹਿਣ ਨੂੰ ਤਾਂ ਹਰ ਕੋਈ ਪਿਆਰ ਪਿਆਰ ਕਹਿ ਸਕਦਾ ਹੈ, ਪਰ ਜਦੋਂ ਮਾਲਕ ਦੇ ਪਿਆਰ 'ਚ ਚੱਲਣਾ ਪੈਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਕਿਸ ਦੇ ਅੰਦਰ ਸੱਚਾ ਪਿਆਰ ਹੈ। ਕਹਿੰਦਾ ਹੀ ਹੈ ਜਾਂ ਅਸਲ ਵਿੱਚ ਕਰਦਾ ਵੀ ਹੈ, ਕਿਉਂਕਿ ਕਹਿਣ ਨਾਲ ਮਾਣ ਵਡਿਆਈ ਮਿਲਦੀ ਹੈ। ਲੋਕ ਕਹਿੰਦੇ ਹਨ ਕਿ ਇਹ ਤਾਂ ਮਾਲਕ ਦਾ ਬੜਾ ਆਸ਼ਿਕ ਹੈ, ਮਾਲਕ ਦਾ ਪਿਆਰਾ ਹੈ। ਕਹਿਣ ਜਾਂ ਦਿਖਾਵਾ ਕਰਨ ਨਾਲ ਇਹ ਨਹੀਂ ਹੋ ਸਕਦਾ ਕਿ ਉਹ ਅਸਲ 'ਚ ਮਾਲਕ ਦਾ ਪਿਆਰਾ ਹੋਵੇਗਾ। ਮਾਲਕ ਦੇ ਪਿਆਰਿਆਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਜਦੋਂ ਮਾਲਕ ਦੀ ਕੋਈ ਚਰਚਾ ਚੱਲਦੀ ਹੋਵੇ ਤਾਂ ਮਾਲਕ ਦੇ ਪਿਆਰੇ ਦੇ ਚਿਹਰੇ ਤੇ ਬੇਅਖਤਿਆਰ ਵੈਰਾਗ ਆ ਜਾਂਦਾ ਹੈ ਅਤੇ ਉਹ ਹੰਝੂਆਂ ਦੀ ਧਾਰਾ ਵਹਿੰਦੀ ਹੈ, ਜਿਸ ਦਾ ਇੱਕ ਇੱਕ ਹੰਝੂ ਜਵਾਹਰਾਤ ਮੋਤੀਆਂ ਤੋਂ ਵੱਧ ਕੇ ਬਣ ਜਾਂਦਾ ਹੈ। ਇਸ ਲਈ ਕਹਿਣ ਦੀ ਗੱਲ ਨਹੀਂ, ਸਗੋਂ ਪਿਆਰ 'ਚ ਚੱਲਣ ਦੀ ਗੱਲ ਹੋਣੀ ਚਾਹੀਦੀ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਜਦੋਂ ਇਨਸਾਨ ਪਿਆਰ ਮੁਹੱਬਤ ਦੇ ਰਸਤੇ ਤੇ ਚੱਲਦਾ ਹੈ ਤਾਂ ਬੁਰਾਈ ਨਾਲ ਜੁੜੇ ਲੋਕ ਖੁੱਲ੍ਹ ਕੇ ਸਾਹਮਣੇ ਆ ਜਾਂਦੇ ਹਨ ਅਤੇ ਪਿਆਰ ਮੁਹੱਬਤ ਦੇ ਪਰਖਚੇ ਉਡਾ ਦਿੰਦੇ ਹਨ। ਧਰਮਾਂ 'ਚ ਕਿਤੇ ਨਹੀਂ ਲਿਖਿਆ ਕਿ ਨਫ਼ਰਤ, ਈਰਖਾ, ਲੜਾਈ ਝਗੜਾ ਕਰੋ। ਇਹ ਵੀ ਇਨਸਾਨ ਮਨ ਦੇ ਆਖੇ ਚੱਲ ਕੇ ਧਰਮ ਦੀ ਪਰਵਾਹ ਨਾ ਕਰਦਾ ਹੋਇਆ ਆਪਣੇ ਨਵੇਂ ਕਾਨੂੰਨ ਬਣਾ ਕੇ ਚੱਲਦਾ ਜਾਂਦਾ ਹੈ। ਕਿਸੇ ਵੀ ਸੰਤ, ਪੀਰ, ਪੈਗੰਬਰ ਨੇ ਆਪਣੇ ਆਪ ਨੂੰ ਵੱਡਾ ਨਹੀਂ ਦੱਸਿਆ, ਪਰ ਅੱਜ ਦਾ ਇਨਸਾਨ ਥੋੜ੍ਹਾ ਜਿਹਾ ਗਿਆਨ ਹਾਸਲ ਕਰ ਲਵੇ ਤਾਂ ਆਪਣੇ ਆਪ ਨੂੰ ਮਹਾਨ, ਵੱਡਾ ਦੱਸਦਾ ਹੈ, ਜਦੋਂ ਕਿ ਧਰਮਾਂ 'ਚ ਸਾਡੇ ਗੁਰੂ, ਪੀਰ, ਪੈਗੰਬਰਾਂ ਨੇ ਆਪਣੇ ਆਪ ਨੂੰ ਛੋਟਾ ਦੱਸਿਆ ਹੈ। ਉਸ ਮਾਲਕ ਨੂੰ ਦੀਨਤਾ, ਨਿਮਰਤਾ ਹੀ ਸਭ ਤੋਂ ਪਿਆਰੀ ਹੁੰਦੀ ਹੈ। ਜੋ ਇਨਸਾਨ ਜਿੰਨਾ ਝੁੱਕ ਕੇ ਚੱਲਦਾ ਹੈ, ਪਿਆਰ ਮੁਹੱਬਤ ਨਾਲ ਬੋਲਦਾ ਹੈ, ਓਨਾ ਹੀ ਮਾਲਕ ਦੀ ਦਇਆ, ਮਿਹਰ, ਰਹਿਮਤ ਨੂੰ ਪਾ ਜਾਂਦਾ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਹੰਕਾਰ ਨੂੰ ਮਾਰ ਹਮੇਸ਼ਾ ਤੋਂ ਪੈਂਦੀ ਸੀ, ਪੈਂਦੀ ਹੈ ਅਤੇ ਪੈਂਦੀ ਹੀ ਰਹੇਗੀ। ਇਸ ਲਈ ਇਨਸਾਨ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਇਨਸਾਨ ਨੇ ਜੇਕਰ ਮਾਲਕ ਦੇ ਪਿਆਰ ਮੁਹੱਬਤ 'ਚ ਚੱਲਣਾ ਹੈ ਤਾਂ ਹੰਕਾਰ, ਈਰਖਾ, ਨਫ਼ਰਤ, ਚੁਗਲੀ, ਨਿੰਦਿਆ ਤੋਂ ਹਮੇਸ਼ਾ ਆਪਣੇ ਆਪ ਨੂੰ ਦੂਰ ਰੱਖਣਾ ਚਾਹੀਦਾ ਹੈ।
ਜੇਕਰ ਅਜਿਹੇ ਮਾਹੌਲ 'ਚ ਰਹਿਣਾ ਪਵੇ ਤਾਂ ਸਿਮਰਨ ਕਰੋ, ਭਗਤੀ ਇਬਾਦਤ ਕਰੋ ਤਾਂ ਕਿ ਉਸ ਦਾ ਅਸਰ ਤੁਹਾਡੇ ਤੇ ਬਿਲਕੁਲ ਨਾ ਪਵੇ। ਜੇਕਰ ਕੋਈ ਪੰਜ ਸੱਤ ਮਿੰਟ ਵੀ ਅੱਲਾ ਵਾਹਿਗੁਰੂ ਦੀ ਭਗਤੀ ਇਬਾਦਤ ਕਰਦਾ ਹੈ ਤਾਂ ਸੁਣੀ ਹੋਈ ਪਰ ਨਿੰਦਾ ਬੁਰਾਈ ਤੁਹਾਡੇ ਤੇ ਅਸਰ ਨਹੀਂ ਕਰੇਗੀ ਅਤੇ ਮਾਲਕ ਦਾ ਰੰਗ ਹਜ਼ੂਰ ਚੜ੍ਹਦਾ ਰਹੇਗਾ। ਪਰ ਜੇਕਰ ਤੁਸੀਂ ਚਟਕਾਰੇ ਲੈਂਦੇ ਹੋ, ਹਾਂ 'ਚ ਹਾਂ ਮਿਲਾਉਂਦੇ ਹੋ, ਤਾਂ ਤੁਹਾਡੀ ਭਗਤੀ ਚਕਨਾਚੂਰ ਹੋ ਜਾਂਦੀ ਹੈ। ਇਸ ਲਈ ਇਨਸਾਨ ਆਪਣੇ ਆਪ ਨੂੰ ਪਵਿੱਤਰ ਬਣਾ ਕੇ ਰੱਖੇ, ਅੱਲਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਰਹੇ ਕਿ ਹੇ ਮਾਲਕ, ਮੈਂ ਕੌਣ ਹੁੰਦਾ ਹਾਂ ਜੋ ਆਪਣੇ ਆਪ ਨੂੰ ਬਚਾ ਸਕਾਂ, ਪਰ ਤੂੰ ਤਾਂ ਦੋਵਾਂ ਜਹਾਨਾਂ 'ਚ ਮਾਲਕ ਹੈ। ਹੇ ਮੇਰੇ ਰਹਿਬਰ ਦਾਤਾ, ਦਇਆ ਮਿਹਰ ਕਰ ਕਿ ਮੈਂ ਹਮੇਸ਼ਾ ਬੁਰਾਈ ਤੋਂ ਦੂਰ ਰਹਾਂ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।